ਲਓ ਵੀ ਮਿੱਤਰੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵਿਆਹ ਦਾ ਸੀਜ਼ਨ ਸਟਾਰਟ ਹੋ ਗਿਆ। ਜੇ ਵਿਆਹ ਦੇ ਵਿੱਚ ਕੋਟ ਪੈਂਟ ਜੇ ਨਾ ਪਾਇਆ ਹੋਵੇ ਤਾਂ ਵਿਆਹ ਆਪਾਂ ਨੂੰ ਅਧੂਰਾ ਅਧੂਰਾ ਲੱਗਦਾ ਹੈਗਾ। ਤਾਂ ਹੁਣ ਤੁਹਾਨੂੰ ਵਧੀਆ ਕੋਟ ਪੈਂਟ ਘੱਟ ਰੁਪਈਆਂ ਦੇ ਵਿੱਚ ਕੌਣ ਬਣਾ ਕੇ ਦੇਣਗੇ? ਸਰਦਾਰ ਜੀ ਵੀਰੇ।
ਹਾਂਜੀ, ਹਾਂ ਹਾਂ ਹਾਂ।
ਸਹੀ ਗੱਲ ਹੈ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਆਹ ਦੇਖੋ, ਤੁਹਾਨੂੰ ਮੈਂ ਦਿਖਾਣਾਗਾ।
ਹਾਂਜੀ।
ਕੋਈ ਐ ਨਹੀਂ ਹੈਗਾ ਵੀ ਆਪਾਂ ਨੋਨ ਬ੍ਰਾਂਡ। ਆਹ ਦੇਖੋ, ਸੀਆਰਾਮ ਦਾ ਬ੍ਰਾਂਡ, ਮਤਲਬ ਸੀਆਰਾਮ ਬ੍ਰਾਂਡ ਦਾ ਬ੍ਰਾਂਡ ਦਵਾਂਗੇ ਤੁਹਾਨੂੰ ਅਸੀਂ।
ਠੀਕ ਹੈ ਜੀ।
ਆਹ ਲਓ, ਕੋਟ ਪੈਂਟ ਦਵਾਂਗੇ ਸਿਰਫ 1500 ਰੁਪਏ ਦੇ ਵਿੱਚ, 2 ਪੀਸ ਦਾ ਕੱਪੜਾ।
ਠੀਕ ਹੈ ਜੀ।
1500 ਰੁਪਏ ਦੇਵਾਂਗੇ। ਇਹਦੇ ਰੰਗ ਇੰਨੇ ਸੋਹਣੇ ਸੋਹਣੇ ਮੇਰੇ ਕੋਲ ਰੰਗ ਆਏ ਨੇ।
ਸਿਲਾਈ ਕਰਕੇ ਵਿੱਚ ਕਿੰਨੇ ਦੇ ਦੋਗੇ?
ਸਿਲਾਈ ਕਰਕੇ ਦਵਾਂਗੇ 4400 ਰੁਪਏ ਦੇ ਵਿੱਚ। 2 ਪੀਸ ਦਾ, 2 ਪੀਸ ਤੁਹਾਨੂੰ ਦਵਾਂਗੇ ਸਿਲਾਈ ਕਰਕੇ 2 ਪੀਸ, ਠੀਕ ਹੈ ਜੀ।
4400 ਰੁਪਏ। ਇਸ ਤੋਂ ਇਲਾਵਾ ਹੋਰ ਵੀ ਕੰਪਨੀ ਦੇ?
ਸਾਡੇ ਕੋਲ ਸਾਰੇ ਬ੍ਰਾਂਡ ਮਿਲ ਜਾਣਗੇ ਜੀ, ਰੈਮੰਡ, ਸੀਆਰਾਮ, ਗ੍ਰਾਸਿਮ, ਉਹ ਸਭ ਦੇ ਰੇਟ ਅਲੱਗ-ਅਲੱਗ ਰੱਖੇ ਹੋਏ ਨੇ ਅਸੀਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਜਿਵੇਂ ਹੁਣ ਜਾਗੋ ਤੇ ਹੋ ਗਿਆ ਜੀ, ਜਿਵੇਂ ਹੁਣ ਨੰਦਾ ਦੇ ਉੱਤੇ ਮੁੰਡੇ ਕੁੜਤੇ ਐਵੇਂ ਪਾਉਂਦੇ ਨੇ ਜੀ।
ਹਾਂਜੀ ਹਾਂਜੀ, ਦਵਾਂਗੇ ਤੁਹਾਨੂੰ ਕੁੜਤੇ ਪਜਾਮੇ ਦੇ ਵਿੱਚ। ਚਲੋ,
ਠੀਕ ਹੈ ਜੀ।
ਰੈਮੰਡ ਦਾ ਕੁੜਤਾ ਪਜਾਮਾ ਪੂਰਾ ਟੌਪ ਦਾ, ਲਾਓ ਕੱਪੜੇ ਹੱਥ ਲਾਓ।
ਇਹਨਾਂ ਦਾ ਰੇਟ ਤਾਂ ਨਹੀਂ ਜ਼ਿਆਦਾ ਹੈਗਾ ਜੀ?
ਨਾ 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 ਨਾ, ਇਹਦਾ ਪ੍ਰਾਈਸ ਪਤਾ ਕੀ ਹੈ ਬਾਜ਼ਾਰ ਦੇ ਵਿੱਚ? 2000 ਰੁਪਈਆ।
ਹਾਂਜੀ।
ਅਸੀਂ ਕੁੜਤਾ ਪਜਾਮਾ ਦਵਾਂਗੇ ਸਿਰਫ 1200 ਰੁਪਏ ਦੇ ਵਿੱਚ। ਮੰਤਰੀਆਂ ਵਾਲਾ ਕੁੜਤਾ, ਮੰਤਰੀਆਂ ਵਾਲਾ।
ਮੰਤਰੀ ਵਾਲਾ ਜੀ।
ਕੱਪੜਾ ਹੱਥ ਲਗਾ ਕੇ ਦੇਖੋ।
ਹਾਂਜੀ, ਇਹ ਕਿੰਨੇ ਦੇਣਾ ਆਪਾਂ ਨੇ?
ਕਿਆ ਬਾਤ ਹੈ! ਗੀਜ਼ਾ ਕੋਟਨ ਮੰਤਰੀਆਂ ਵਾਲੀ। ਇਹ ਤੁਹਾਨੂੰ ਕੁੜਤਾ ਪਜਾਮਾ ਦਊਂਗਾ ਸਿਰਫ 850 ਰੁਪਏ ਦੇ ਵਿੱਚ।
ਹਾਂਜੀ ਹਾਂਜੀ।
ਦਾ ਕੋਟਨ ਆਈ ਹੈ ਲੀ ਫੋਰਡ ਦੀ।
ਠੀਕ ਹੈ ਜੀ।
ਆਹ ਲਓ। ਜਿਵੇਂ ਜਾਗੋ ਵਾਸਤੇ, ਪ੍ਰੀ ਵੈਡਿੰਗ ਵਾਸਤੇ, ਵਿਆਹ ਸ਼ਾਦੀਆਂ ਵਾਸਤੇ, ਨੰਦਾਂ ਵਾਸਤੇ, ਆਹ ਦੇਖੋ।
ਕਿਵੇਂ ਮਰਜ਼ੀ ਪਾਈ ਫਿਰੋ।
ਜਿਵੇਂ ਮਰਜ਼ੀ ਪਾਈ ਫਿਰੋ। ਇਹਦੇ ਵਿੱਚ 10 12 ਰੰਗ ਆਏ ਨੇ। ਬਹੁਤ ਸੋਹਣਾ ਕੁੜਤਾ ਪਜਾਮਾ ਹੈ, ਸਿਰਫ 850 ਰੁਪਏ ਦੇ ਵਿੱਚ।
ਆਉਣਾ ਕਿੱਥੇ ਪਊ? ਇੱਕ ਵਾਰੀ ਐਡਰੈਸ ਬੋਲ ਦਿਓ।
ਆਉਣਾ ਕਿੱਥੇ ਹੈ? ਗੁਰੂ ਨਾਨਕ ਵਾਈਟ ਹਾਊਸ, ਬਰਨਾਲਾ ਜੀ।
ਤੇ ਬਾਕੀ ਇਹਦੇ ਵੀਰੇ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।